ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Merisoch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਤੁਹਾਨੂੰ ਆਸਟ੍ਰੇਲੀਆ ਦੇ ਦਰਸ਼ਨ ਕਰਵਾਉਂਦੇ ਹਾਂ। ਛੋਟੀ ਛੋਟੀਆਂ ਕਲਿੱਪਸ ਆਪਾਂ ਪਾਉਂਦੇ ਰਹਾਂਗੇ ਨੈਕਸਟ ਵੀਡੀਓ ਦੇ ਵਿੱਚ ਵੀ। ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਸਟ੍ਰੇਲੀਆ ਦੇ ਘਰ, ਜਿਹੜੇ ਸਵਰਬ 'ਚ ਅਸੀਂ ਰਹਿੰਦੇ ਹਾਂ ਉਹਦਾ। ਹਾਂਜੀ, ਇੱਥੇ ਦੀ ਜਿਹੜੀ ਲਾਈਫ ਆ ਜੀ, ਬਹੁਤ ਜ਼ਿਆਦਾ ਮਤਲਬ ਕਿ ਸਟਰਗਲ ਵਾਲੀ ਆ। ਲਾਈਫ ਤਾਂ ਹਰ ਥਾਂ 'ਤੇ ਸਟਰਗਲ ਵਾਲੀ ਹੁੰਦੀ ਆ, ਪਰ ਇੱਥੇ ਕੀ ਆ ਕਿ ਕਿ ਆਪਾਂ ਦਸ ਮਿੰਟ ਵੀ ਕਿਸੇ ਵੀ ਕੰਮ ਤੋਂ, ਜੋਬ ਤੋਂ ਲੇਟ ਨਹੀਂ ਹੋ ਸਕਦੇ ਹੈਗੇ, ਕਿਉਂਕਿ ਇੱਥੇ ਹੈਗਾ ਡਿਊਟੀ is duty, ਜੋ ਕਿ ਸਹੀ ਵੀ ਆ, ਗਲਤ ਨਹੀਂ ਹੈਗਾ। ਆ ਦੇਖੋ ਜੀ ਆਸਟ੍ਰੇਲੀਆ ਦੇ ਘਰ, ਦੇਖੋ ਕਿੰਨੀ ਸ਼ਾਂਤੀ ਆ ਇੱਥੇ। ਮਤਲਬ ਕੰਮ ਤਾਂ ਇੱਥੇ ਵੀ ਲੋਕੀ ਕਰਦੇ ਆ, ਹਨਾ, ਤੇ ਕੋਈ ਭੀੜ ਭੜੱਕਾ ਨਹੀਂ, ਕੁਛ ਨਹੀਂ। ਪਰ ਆਪਾਂ ਇਹ ਨਹੀਂ ਕਹਿੰਦੇ ਹੈਗੇ ਕਿ ਵੀ ਮਤਲਬ ਸਾਡਾ ਕੰਟਰੀ ਹੈ ਜਿਹੜਾ ਵਧੀਆ ਨਹੀਂ, ਸਾਡਾ ਕੰਟਰੀ ਵੀ ਬਹੁਤ ਵਧੀਆ। ਮਤਲਬ ਕਿ ਹਰ ਇੱਕ ਥਾਂ ਦੇ ਕੋਈ ਮਤਲਬ ਵਧੀਆ ਪਹਿਲੂ ਵੀ ਹੁੰਦੇ ਆ, ਕੋਈ ਘਟੀਆ ਪਹਿਲੂ ਵੀ ਹੁੰਦੇ ਆ, ਹਨਾ। ਦੇਖੋ ਤੁਸੀਂ ਇਹਨਾਂ ਘਰਾਂ ਦੇ ਵਿੱਚ, ਦੇਖੋ ਤੁਸੀਂ ਕੰਧਾਂ ਦੇਖੋ ਕਿੰਨੀਆਂ ਛੋਟੀ ਛੋਟੀਆਂ ਕੰਧਾਂ ਨੇ। ਤੇ ਇੱਥੇ ਮਤਲਬ ਕਿ ਲੋਕੀ ਸਫਾਈ ਪਸੰਦ ਨੇ। ਬਹੁਤ ਲੋਕ ਇੱਦਾਂ ਦੇ ਵੀ ਹੈਗੇ ਜਿਹੜੇ ਨਹੀਂ ਮਤਲਬ ਕਿ ਸਫਾਈ ਵਗੈਰਾ ਦੇ ਵਿੱਚ ਜ਼ਿਆਦਾ ਉਹ ਕਰਦੇ ਹੈਗੇ। ਤੇ ਇੱਥੇ ਹਰ ਇੱਕ ਚੀਜ਼ ਵਧੀਆ, ਪਰ ਕੀ ਹੈ ਕਿ ਲਾਈਫ ਬਹੁਤ ਜ਼ਿਆਦਾ ਫਾਸਟ ਆ। ਹਰ ਕੋਈ ਇਨਸਾਨ ਇੱਥੇ ਜਿੱਦਾਂ ਬਿਜ਼ੀ ਆ ਜੀ। ਸੋਹਣਾ ਵੈਦਰ ਵੀ ਬਹੁਤ ਸੋਹਣਾ ਹੁੰਦਾ, ਪਰ ਆਸਟ੍ਰੇਲੀਆ ਦਾ ਵੈਦਰ ਆ ਜਿਹੜਾ ਥੋੜ੍ਹਾ ਡਿਫਰੈਂਟ ਹੁੰਦਾ। ਜਿੱਦਾਂ ਤੁਹਾਨੂੰ ਇਹ ਨਹੀਂ ਪਤਾ ਲੱਗਣਾ ਹੈਗਾ ਅੱਜ ਸਵੇਰੇ ਜਿੱਦਾਂ ਤੁਸੀਂ ਕਹੋ ਕਿ ਮੀਂਹ ਪੈਣ ਡਿਆ ਅਤੇ ਥੋੜ੍ਹੇ ਟਾਈਮ ਬਾਅਦ ਹੀ ਧੁੱਪ ਇੰਨੀ ਤੇਜ਼ ਨਿਕਲ ਆਉਣੀ ਆ ਕਿ ਇੱਦਾਂ ਲੱਗਣਾ ਕਿ ਪਤਾ ਨਹੀਂ ਮਤਲਬ ਕਿ ਕਦੇ ਮੀਂਹ ਪਿਆ ਹੀ ਨਹੀਂ ਹੁੰਦਾ ਹੈਗਾ। ਅਤੇ ਠੰਡ ਇੱਕਦਮ ਇੰਨੀ ਜ਼ਿਆਦਾ ਹੋ ਜਾਂਦੀ ਹੈ ਇੱਕਦਮ, ਕਿਉਂਕਿ ਇੱਥੇ ਨਾ ਓਜ਼ੇ ਓਜ਼ੋਨ ਲੇਅਰ ਜਿਹੜੀ ਹੈਗੀ ਆ ਉਹ ਨਹੀਂ ਹੈਗੀ ਧਰਤੀ ਦੀ, ਅਤੇ ਇਸ ਕਰਕੇ ਸੂਰਜ ਦੀਆਂ ਜਿਹੜੀਆਂ ਕਿਰਨਾਂ ਨੇ ਉਹ ਸਿੱਧੀਆਂ ਇੱਥੇ ਪੈਂਦੀਆਂ ਨੇ। ਇੱਥੇ ਲੋਕਾਂ ਨੂੰ ਨਾ ਮਤਲਬ ਹਰਿਆਲੀ ਨਾਲ ਬਹੁਤ ਪਿਆਰ ਆ, ਹਰਿਆਲੀ ਨੂੰ ਬਹੁਤ ਲੋਕੀ ਪਸੰਦ ਕਰਦੇ। ਇਹ ਚੀਜ਼ ਬਹੁਤ ਵਧੀਆ ਲੱਗਦੀ ਆ। ਇਹ ਚੀਜ਼ ਜਿਹੜੀ ਨੇਚਰ ਨਾਲ ਹੈਗੀ ਆ ਨਾ, ਨੇਚਰ ਦੇ ਨਾਲ ਸੰਬੰਧਿਤ ਆ, ਇਹ ਚੀਜ਼ ਸਾਨੂੰ ਨਾ ਬਹੁਤ ਜ਼ਿਆਦਾ ਮਤਲਬ ਕਿ ਪਰਮਾਤਮਾ ਦੇ ਕਲੋਜ਼ ਵੀ ਕਰਦੀ ਆ, ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਕਲੋਜ਼ ਕਰਦੀ ਆ, ਕਿਉਂਕਿ ਜਦੋਂ ਆਪਣੀ ਨਾ ਮਨ ਨੂੰ ਸ਼ਾਂਤੀ ਜਿਹੀ ਮਿਲਦੀ ਆ ਜਿਹੜੀ ਥਾਂ 'ਤੇ, ਹੈ ਨਾ, ਇੱਦਾਂ, ਕਿਉਂਕਿ ਇਹ ਸਬਰਬ ਆ, ਇੱਥੇ ਜ਼ਿਆਦਾ ਚਹਿਲ ਪਹਿਲ ਨਹੀਂ ਹੁੰਦੀ ਹੈਗੀ। ਲੋਕੀ ਆਪਣੀਆਂ ਜੋਬਾਂ ਤੋਂ ਆਉਂਦੇ ਆ ਅਤੇ ਆਪਣੇ ਕੰਮਾਂ ਕਾਰਾਂ ਤੋਂ ਆ ਕੇ ਆਪਣਾ ਘਰ ਵਿੱਚ ਜ਼ਿਆਦਾ ਟਾਈਮ ਸਪੈਂਡ ਕਰਦੇ ਆ। ਅਤੇ ਜਦੋਂ ਆਪਾਂ ਸਿਟੀ ਵੱਲ ਜਾਵਾਂਗੇ, ਉੱਧਰ ਵੀ ਤੁਹਾਨੂੰ ਦਿਖਾਵਾਂਗੇ। ਪਰ ਸਾਰਿਆਂ ਨਾਲੋਂ ਬੈਸਟ ਚੀਜ਼ ਇੱਥੇ ਦੀ ਕੀ ਆ ਕਿ ਨੇ ਜਿਹੜਾ ਜਿਹੜੀ ਨੇਚਰ ਆ, ਉਹਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ ਸਾਰੇ। ਸਫਾਈ ਬਹੁਤ ਜ਼ਿਆਦਾ ਇੱਥੇ, ਮਤਲਬ ਕਈ ਏਰੀਏ ਹੈਗੇ ਆ ਜਿੱਥੇ ਨਹੀਂ ਹੈਗੀ ਸਫਾਈ, ਮਤਲਬ ਜ਼ਿਆਦਾਤਰ ਕਲੀਨ ਹੀ ਰਹਿੰਦਾ। ਇੱਥੇ ਸਿਸਟਮ ਹੈਗਾ ਬਹੁਤ ਵਧੀਆ, ਜਿਸ ਤਰ੍ਹਾਂ ਤੁਸੀਂ ਰੋਡ ਕ੍ਰੋਸ ਕਰਨੀ ਆ ਜਾਂ ਇੱਦਾਂ ਹੈ ਨਾ, ਉਹਦੀ ਸੇਫਟੀ ਦਾ ਵੀ ਬਹੁਤ ਜ਼ਿਆਦਾ ਧਿਆਨ ਰੱਖਿਆ ਹੋਇਆ। ਇਹ ਸਿਰਫ ਇੱਕ ਆਪਾਂ ਤੁਹਾਨੂੰ ਪਿੰਡ ਦੀ ਤਰ੍ਹਾਂ ਹੈ ਉਹ ਦਿਖਾਉਂਦੇ ਆ ਕਿ ਲੋਕੀ ਇੱਥੇ ਪਿੰਡਾਂ ਦੇ ਵਿੱਚ ਵੀ ਕਿਸ ਤਰ੍ਹਾਂ ਰਹਿੰਦੇ ਆ। ਇੱਥੇ ਆਉਣਾ, ਆਵੋ, ਜ਼ਰੂਰ ਆਵੋ ਜੀ। ਇਹ ਨਹੀਂ ਆਪਾਂ ਕਹਿੰਦੇ ਕਿ ਆਉਣਾ ਨਹੀਂ ਚਾਹੀਦਾ ਹੈਗਾ, ਆਉਣਾ ਵੀ ਚਾਹੀਦਾ ਇੱਥੇ, ਆਪਣੀ ਕਮਾਈ ਵੀ ਕਰਨੀ ਚਾਹੀਦੀ ਹੈ, ਤਰੱਕੀਆਂ ਵੀ ਕਰਨੀਆਂ ਚਾਹੀਦੀਆਂ ਨੇ। ਹਰ ਇੱਕ ਇਨਸਾਨ ਨੂੰ ਇਹ ਨਹੀਂ ਹੈਗਾ ਕਿ ਆਪਾਂ ਕਹਿ ਦਈਏ ਕਿ ਵੀ ਅਸੀਂ ਇੱਥੇ ਬੈਠੇ ਹਾਂ ਤਾਂ ਤੁਸੀਂ ਨਾ ਆਵੋ ਇੱਥੇ, ਆ ਨਹੀਂ। ਬਹੁਤ ਵਧੀਆ, ਪਰ ਹਾਂ ਸਟਰਗਲ ਬਹੁਤ ਆ ਲਾਈਫ ਦੇ ਵਿੱਚ ਇੱਥੇ, ਮਤਲਬ ਕਿ ਇੰਡੀਆ ਤੋਂ ਬਿਲਕੁਲ ਆਪੋਜ਼ਿਟ ਲਾਈਫ ਆ। ਇੰਡੀਆ ਦੇ ਵਿੱਚ ਇੱਕ ਬੰਦਾ ਕਮਾਉਂਦਾ ਤਾਂ ਸਾਰੇ ਬਹਿ ਕੇ ਖਾ ਸਕਦੇ ਆ। ਉਹ ਦੇਖੋ ਤੁਸੀਂ, ਉਹਨਾਂ ਨੇ ਬੱਸ ਪੁਰਾਣੀ ਖੜ੍ਹੀ ਕੀਤੀ ਹੋਈ ਆ ਆਪਣੇ ਘਰ ਦੇ ਵਿੱਚ, ਸੇਲ ਲਈ ਖੜ੍ਹੀ ਕੀਤੀ ਹੋਈ ਆ। ਦੇਖੋ, ਪੁਰਾਣੀ ਬੱਸ ਆ, ਬਹੁਤ ਜ਼ਿਆਦਾ ਕਬਾੜ ਵਾਲੀ ਪਈ ਆ। ਉਹ ਦੇਖੋ ਜੀ, ਇੱਥੇ ਪੈਟਰੋਲ ਪੰਪ ਦੇਖੋ ਤੁਸੀਂ ਕਿੰਨੇ ਵਧੀਆ ਮਤਲਬ ਕਿ ਬਣੇ ਹੋਏ ਆ। ਹੁਣ ਤਾਂ ਆਪਣੇ ਕੰਟਰੀ 'ਚ ਵੀ ਬਹੁਤ ਵਧੀਆ ਪੈਟਰੋਲ ਪੰਪ ਵਗੈਰਾ ਬਣ ਗਿਆ, ਬਹੁਤ ਤਰੱਕੀ ਕੀਤੀ ਹੋਈ ਆ ਆਪਣੇ ਕੰਟਰੀ ਨੇ ਵੀ। ਥੋੜ੍ਹਾ ਸਿਸਟਮ ਦੀ ਪ੍ਰੋਬਲਮ ਕਰਕੇ ਲੋਕੀ ਬਾਹਰ ਨੂੰ ਭੱਜ ਰਹੇ ਆ, ਕਿਉਂਕਿ ਜੋਬਾਂ ਵਗੈਰਾ ਦੀ ਪ੍ਰੋਬਲਮ ਹੋ ਰਹੀ ਆ। ਇੱਥੇ ਜਿਹੜਾ ਕਿਸੇ ਵੀ ਕੰਮ ਨੂੰ ਨੀਵਾਂ ਨਹੀਂ ਸਮਝਿਆ ਜਾਂਦਾ ਹੈਗਾ, ਹਰ ਇੱਕ ਕੰਮ ਨੂੰ ਵਧੀਆ ਸਮਝਿਆ ਜਾਂਦਾ। ਮਤਲਬ ਚਾਹੇ ਕੋਈ ਵੀ ਕੰਮ ਆ, ਆਪਣੇ ਕੰਟਰੀ ਦੇ ਵਿੱਚ ਈਗੋ ਆ ਜਿਹੜੀ ਲੋਕਾਂ ਦੇ ਵਿੱਚ, ਉਹਦੀ ਵਜ੍ਹਾ ਨਾਲ ਲੋਕੀ ਕਿ ਕੰਮ ਨਹੀਂ ਕਰਦੇ ਹੈਗੇ ਕਿ ਵੀ ਆਪਣੇ ਕੰਟਰੀ ਦੇ ਵਿੱਚ ਹੈ ਨਾ। ਇੱਥੇ ਲੋਕੀ ਕਿਸੇ ਵੀ ਕੰਮ ਨੂੰ ਨੀਵਾਂ ਨਹੀਂ ਸਮਝਦੇ ਹੈਗੇ, ਜੋ ਵੀ ਕੰਮ ਆਇਆ ਹੱਥ ਆਇਆ ਉਹ ਕਰ ਲੈਣਾ, ਮਤਲਬ ਕਿ ਕਿਉਂਕਿ ਇੱਥੇ ਸਰਦਾ ਹੀ ਨਹੀਂ ਜੀ, ਬਿਲਕੁਲ ਵੀ ਸਰਦਾ ਸਾਡੇ ਇੰਡੀਆ ਵੀ ਨਹੀਂ ਹੈਗਾ। ਪਰ ਕਾਫੀ ਕੁਛ ਡਿਫਰੈਂਟ ਆ, ਕਿਉਂਕਿ ਇਹਨਾਂ ਦੇ ਜਿਹੜੇ ਰੂਲ ਰੈਗੂਲੇਸ਼ਨਸ ਬਣਾਏ ਹੋਏ ਨੇ ਟੈਕਸ ਵਗੈਰਾ ਦੇ, ਉਹ ਸਾਰੇ ਹੀ ਮਤਲਬ ਕਿ ਫੋਲੋ ਕਰਨੇ ਪੈਂਦੇ ਆ।
ਵਧੀਆ ਲਾਈਫ ਆ ਇੱਥੇ ਦੀ, ਇੱਦਾਂ ਨਹੀਂ ਆਪਾਂ ਕਹਿ ਸਕਦੇ। ਸਟਰਗਲ ਬਹੁਤ ਆ। ਬੱਚੇ ਆਉਂਦੇ ਆ, ਸਟੂਡੈਂਟ ਇੱਥੇ, ਸਟੂਡੈਂਟ ਆ ਕੇ ਕਾਫੀ ਜ਼ਿਆਦਾ ਸਟਰਗਲ ਕਰਦੇ ਆ, ਕਿਉਂਕਿ ਇੱਕਦਮ ਜਿਹੜੀ ਇੰਡੀਆ ਦੀ ਲਾਈਫ ਆ ਉਹ ਬਹੁਤ ਜ਼ਿਆਦਾ ਮਤਲਬ ਕਿ ਸੌਖੀ ਹੁੰਦੀ ਆ, ਇੱਕ ਪੇਰੈਂਟਸ ਕੋਲੇ ਹੁੰਦੇ ਆ ਬੱਚੇ। ਚਲੋ ਜੀ, ਸਟਰਗਲ ਤਾਂ ਕਰਨੀ ਪੈਣੀ ਆ ਹੁਣ ਜੇ ਆਪਾਂ ਉਹ ਚੀਜ਼ ਨੂੰ ਚੂਜ਼ ਕੀਤਾ। ਅਤੇ ਬੱਸ ਸਟਾਪ ਵੀ ਦੇਖੋ ਤੁਸੀਂ, ਬਹੁਤ ਵਧੀਆ ਮਤਲਬ ਕਿ ਇੱਥੇ ਬਣੇ ਹੋਏ ਨੇ, ਉਹ ਵੀ ਦਿਖਾਉਂਦੇ ਆ ਤੁਹਾਨੂੰ ਆਪਾਂ। ਅਤੇ ਬੱਸਾਂ 'ਚ ਵੀ ਸਿਸਟਮ ਆ ਸਾਰਾ ਬਹੁਤ ਵਧੀਆ, ਇੱਦਾਂ ਨਹੀਂ ਹੈਗਾ ਕਿ ਵੀ ਤੁਸੀਂ ਆਪਾਂ ਬੱਸਾਂ ਦੇ ਵਿੱਚ ਲਟਕਦੇ ਜਾਈਏ ਜਾਂ ਇੱਦਾਂ। ਬਹੁਤ ਵਧੀਆ ਸਿਸਟਮ ਬਣਾਇਆ ਹੈ ਜੀ। ਦੇਖੋ ਤੁਸੀਂ, ਹਰ ਪਾਸੇ ਤੁਹਾਨੂੰ ਗ੍ਰੀਨ ਹੀ ਗ੍ਰੀਨ ਦਿਖੂਗਾ। ਇਹੀ ਚੀਜ਼ ਸਾਡੇ ਪਹਾੜਾਂ ਦੇ ਵਿੱਚ ਜਦੋਂ ਆਪਾਂ ਜਾਂਦੇ ਹਾਂ ਪਹਾੜਾਂ ਦੇ ਵਿੱਚ, ਜੰਮੂ ਕਸ਼ਮੀਰ ਜਾਂ ਉੱਧਰ ਉੱਧਰ ਵੀ ਹੈਗੀ ਆ, ਪਰ ਆਪਣੇ ਕੀ ਆ ਕਿ ਸਫਾਈ ਦਾ ਬਹੁਤ ਘੱਟ ਧਿਆਨ ਦਿੰਦੇ ਆ ਲੋਕੀ, ਖੁਦ ਵੀ ਉਸ ਚੀਜ਼ ਨੂੰ ਫੋਲੋ ਨਹੀਂ ਕਰਦੇ ਹੈਗੇ। ਅਤੇ ਇਹਨਾਂ ਕੰਟਰੀਆਂ ਦੇ ਵਿੱਚ ਆ ਕੇ ਅਸੀਂ ਖੁਦ ਉਹਨਾਂ ਚੀਜ਼ਾਂ ਨੂੰ ਫੋਲੋ ਕਰਦੇ। ਦੇਖੋ ਤੁਸੀਂ, ਰੂਲ ਦੇ ਵਿੱਚ ਜਾ ਰਿਹਾ, ਕੋਈ ਵੀ ਕਿਸੇ ਨੂੰ ਕ੍ਰੋਸ ਨਹੀਂ ਕਰੂਗਾ, ਓਵਰਟੇਕ ਨਹੀਂ ਕਰੂਗਾ, ਮਤਲਬ ਲਾਈਨ ਦੇ ਵਿੱਚ ਜਾ ਰਹੇ ਆ ਇੱਕ। ਦੇਖੋ ਤੁਸੀਂ, ਇੱਦਾਂ ਨਹੀਂ ਹੈਗਾ ਕਿ ਕੋਈ ਵੀ ਕਿਸੇ ਨੂੰ ਓਵਰਟੇਕ ਕਰੂਗਾ। ਆਪਣੀ ਸਪੀਡ ਲਿਮਿਟ ਬਣਾਈ ਹੋਈ ਆ, ਹੈ ਨਾ। ਇਹ ਤੁਹਾਨੂੰ ਸਾਰਿਆਂ ਨੂੰ ਹੀ ਪਤਾ, ਕਿਉਂਕਿ ਅੱਜ ਕੱਲ੍ਹ ਇੰਟਰਨੈਟ ਦਾ ਜ਼ਮਾਨਾ ਹੈ ਨਾ। ਆ ਦੇਖੋ ਜੀ, ਬੱਸ ਸਟਾਪ ਆ ਗਿਆ। ਇਸ ਬੱਸ ਸਟਾਪ 'ਤੇ ਆਪਾਂ ਰੁਕਾਂਗੇ ਅਤੇ ਇੱਥੋਂ ਬੱਸ ਲਵਾਂਗੇ ਆਪਾਂ ਫਿਰ। ਅਤੇ ਦੇਖੋ ਤੁਸੀਂ, ਇੱਥੇ ਤੁਸੀਂ ਆਹ ਵਾਲੀ ਯੈਲੋ ਵਾਲੀ ਉਹਨਾਂ ਨੇ ਬਣਾਈ ਹੋਈ ਹੈ, ਇੱਥੇ ਆ ਕੇ ਹੀ ਬੱਸ ਨੇ ਰੁਕਣਾ। ਅਤੇ ਉਹਨਾਂ ਨੇ ਜੇ ਕੋਈ ਬਜ਼ੁਰਗ ਵਗੈਰਾ ਨੇ ਤਾਂ ਉਹਨਾਂ ਨੇ ਬੱਸ ਨੂੰ ਹੈ ਨਾ ਮਤਲਬ ਨੀਵੀਂ, ਥੋੜ੍ਹੀ ਨੀਵੀਂ ਕਰ ਲੈਣਾ, ਡਾਊਨ ਕਰ ਲੈਣਾ, ਜਿਹਦੇ ਨਾਲ ਕਿ ਕੋਈ ਬਜ਼ੁਰਗ ਵਗੈਰਾ ਨੇ ਚੜ੍ਹਨਾ ਕਿਸੇ ਨੇ ਤਾਂ ਉਹਨੂੰ ਪ੍ਰੋਬਲਮ ਨਾ ਹੋਵੇ, ਕੋਈ ਵੀਲ ਚੇਅਰ ਵਾਲਾ। ਦੇਖੋ ਤੁਸੀਂ, ਰੂਲ ਦੇ ਵਿੱਚ ਬਹੁਤ ਜ਼ਿਆਦਾ ਫੋਲੋ ਕਰਦੇ ਆ ਲੋਕੀ, ਚਾਹੇ ਉਹ ਮਤਲਬ ਕਿ ਡਰ ਕਰਕੇ ਕਰਦੇ ਆ, ਜੋ ਵੀ ਹੈਗਾ ਹੈ ਨਾ। ਚਾਹੇ ਉਹਨਾਂ ਨੂੰ ਪਤਾ ਕਿ ਵੀ ਜੇ ਅਸੀਂ ਰੂਲ ਫੋਲੋ ਨਹੀਂ ਕਰਾਂਗੇ ਤਾਂ ਸਾਨੂੰ ਪ੍ਰੋਬਲਮ ਆ ਸਕਦੀ ਆ, ਹੈ ਨਾ, ਫਾਈਨ ਦੇਣਾ ਪੈ ਸਕਦਾ, ਕਿਉਂਕਿ ਇਹ ਤਾਂ ਹੈ ਨਹੀਂ ਗਾ ਕਿ ਵੀ ਆਪਾਂ ਕਿਸੇ ਨੂੰ ਪੈਸੇ ਦੇ ਕੇ ਮਨਾ ਲਾਂਗੇ ਵੀ ਚਲੋ ਕੋਈ ਗੱਲ ਨਹੀਂ, ਤੁਸੀਂ ਇੰਨੇ ਕੁ ਪੈਸਿਆਂ ਦੇ ਵਿੱਚ ਸਾਡਾ ਚਲਾਨ ਵਗੈਰਾ ਨਾ ਕੱਟੋ। ਇੱਦਾਂ ਤਾਂ ਨਹੀਂ ਹੈਗਾ, ਕਿਉਂਕਿ ਜਿਹੜਾ ਇੱਥੇ ਦਾ ਪੁਲਿਸ ਦਾ ਸਿਸਟਮ ਆ ਉਹ ਵੀ ਬਹੁਤ ਵਧੀਆ।